ਦਿਲ ਤੋ ਬੱਚਾ ਹੈ ਜੀ। ਹੁਣੇ ਹੁਣੇ ਨਾ ਮੈਂ ਇਹ ਹਿੰਦੀ ਫਿਲਮੀ ਗੀਤ ਸੁਣ ਰਹੀ ਸੀ, ਪਰ ਇਹ ਗੀਤ ਸੁਣਦੇ ਸੁਣਦੇ ਮੇਰੇ ਧਿਆਨ ਦੇ ਵਿੱਚ ਆਇਆ ਕਿ ਅਸੀਂ ਆਪਣਾ ਕੀ ਹਾਲ ਕਰ ਲਿਆ ਕਿ ਸਕਿਨ ਹੋ ਚੁੱਕੀ ਹੈ ਪੰਜਾਹ ਸਾਲ ਵਾਲਿਆਂ ਵਰਗੀ ਤੇ ਗੋਡੇ ਦੁਖਦੇ ਨੇ ਸੱਠ ਸਾਲ ਵਾਲਿਆਂ ਵਾਂਗ, ਤੇ ਸਾਡਾ ਜਿਹੜਾ ਹਾਲ ਹੈ ਓਵਰਆਲ ਥਕਾਵਟ ਸਾਨੂੰ ਇੰਨੀ ਰਹਿੰਦੀ ਹੈ ਕਿ ਜਿਵੇਂ ਅਸੀਂ ਸੱਤਰ ਅੱਸੀ ਸਾਲ ਦੇ ਹੋ ਚੁੱਕੇ ਹਾਂ, ਕਿ ਸਾਡਾ ਹਾਲ ਹੀ ਕੋਈ ਨਹੀਂ। ਸਾਡਾ ਸਵੇਰੇ ਉੱਠਦੇ ਸਾਰ ਹੀ ਦੁਬਾਰੇ ਬੈੱਡ 'ਤੇ ਜਾਣ ਨੂੰ ਦਿਲ ਕਰਦਾ। ਉੱਠਦੇ ਸਾਰ ਹੀ ਅਸੀਂ ਥੱਕੇ ਹੁੰਦੇ ਹਾਂ, ਸਾਨੂੰ ਥਕਾਵਟ ਇੰਨੀ ਮਹਿਸੂਸ ਹੋ ਰਹੀ ਹੈ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਸਭ ਦਾ ਇਹੀ ਹਾਲ ਹੈ ਨਾ। ਤਾਂ ਹੁਣ ਅਜਿਹਾ ਕੀ ਮਿਸ ਹੈ ਸਾਡੇ ਖਾਣੇ ਦੇ ਵਿੱਚੋਂ ਜਿਹੜਾ ਸਾਨੂੰ ਇੰਨੀ ਥਕਾਵਟ ਮਹਿਸੂਸ ਹੋ ਰਹੀ ਹੈ, ਜਿਹੜਾ ਸਾਨੂੰ ਇਹ ਲੱਗ ਰਿਹਾ ਕਿ ਨਹੀਂ, ਬਹੁਤ ਹੋ ਗਿਆ, ਅਸੀਂ ਬਹੁਤ ਥੱਕੇ ਹੋਏ ਹਾਂ, ਤੇ ਇੰਨੀ ਛੇਤੀ ਇੰਨੀ ਏਜਿੰਗ ਜਿਹੜੀ ਹੈ ਉਹ ਸਾਡੇ ਸਕਿਨ 'ਤੇ, ਸਾਡੇ ਵਾਲਾਂ 'ਤੇ, ਸਾਡੇ ਚਿਹਰੇ ਦੇ ਉੱਤੇ ਕਿਉਂ ਦਿਸਣੀ ਸ਼ੁਰੂ ਹੋ ਗਈ? ਉਮਰ ਦਾ ਅਸਰ ਇੰਨੀ ਛੇਤੀ ਸਾਡੇ 'ਤੇ ਹੀ ਕਿਉਂ ਹੋ ਗਿਆ? ਜਾਂ ਫਿਰ ਕੀ ਅਜਿਹਾ ਸਾਡੇ ਖਾਣੇ ਦੇ ਵਿੱਚ ਮਿਸ ਹੈ ਜਿਹੜਾ ਸਾਨੂੰ ਇੰਨਾ ਜ਼ਿਆਦਾ ਅਸੀਂ ਲੋ ਫੀਲ ਕਰ ਰਹੇ ਹਾਂ? ਕਿਉਂਕਿ ਮੈਂ ਇਹ ਨਹੀਂ ਕਹਿੰਦੀ ਕਿ ਘਰੇ ਕੰਮ ਨਹੀਂ ਹੁੰਦੇ, ਘਰੇ ਨੈਚੁਰਲੀ ਬਹੁਤ ਸਾਰੇ ਕੰਮ ਹੁੰਦੇ ਆ, ਪਰ ਸਾਡੇ ਕੋਲ ਘਰ ਤੋਂ ਬਾਹਰ ਵੀ ਕਰਨ ਲਈ ਬਹੁਤ ਸਾਰੇ ਕੰਮ ਹੁੰਦੇ ਆ। ਤੇ ਜੇ ਸਾਡੀ ਸਿਹਤ ਹੀ ਨਹੀਂ ਠੀਕ ਹੋਏਗੀ, ਸਾਡਾ ਫੂਡ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਨਹੀਂ ਹੋਏਗਾ ਜਿਹੜਾ ਸਾਡੀਆਂ ਮਤਲਬ ਸਾਡੀ ਡਾਈਟ ਜੇ ਇਸ ਤਰ੍ਹਾਂ ਦੀ ਨਹੀਂ ਹੋਏਗੀ ਕਿ ਬੇਸਿਕ ਰਿਕੁਆਇਰਮੈਂਟਸ ਨਹੀਂ ਪੂਰੀਆਂ ਹੋ ਰਹੀਆਂ, ਤਾਂ ਫਿਰ ਸਾਨੂੰ ਥਕਾਵਟ ਵੀ ਹੋਏਗੀ, ਉਮਰ ਤੋਂ ਪਹਿਲਾਂ ਅਸੀਂ ਥੱਕਿਆ ਟੁੱਟਿਆ ਵੀ ਮਹਿਸੂਸ ਕਰਾਂਗੇ, ਸਾਨੂੰ ਬੁਢਾਪਾ ਵੀ ਬਹੁਤ ਛੇਤੀ ਮਹਿਸੂਸ ਹੋਏਗਾ। ਮੈਨੂੰ ਨਾ ਪ੍ਰੀਤ ਮਹਿੰਦਰ ਸੇਖੋਂ ਮੇਰੇ ਸੀਨੀਅਰ ਨੇ, ਮੈਨੂੰ ਉਹਨਾਂ ਦੀ ਗੱਲ ਹਮੇਸ਼ਾ ਚੇਤੇ ਆਉਂਦੀ ਹੁੰਦੀ ਹੈ। ਉਹ ਹਮੇਸ਼ਾ ਕਹਿੰਦੇ ਸੀ ਕਿ ਗੁੱਡੀ, ਪੰਤਾਲੀ ਸਾਲ ਤੱਕ ਨਾ ਬੰਦੇ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਮੈਂ ਥੱਕ ਗਿਆ, ਕਿਉਂਕਿ ਪੰਤਾਲੀਵਿਆਂ ਤੱਕ ਤੁਹਾਡੇ ਕੋਲ ਥਕਾਵਟ ਹੁੰਦੀ ਹੀ ਨਹੀਂ, ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ। ਪਰ ਐਕਚੁਅਲ ਦੇ ਵਿੱਚ ਅੱਜ ਸਾਡਾ ਹਾਲ ਕੀ ਹੈ ਕਿ ਅਸੀਂ ਬਹੁਤ ਛੇਤੀ ਥਕਾਵਟ ਮਹਿਸੂਸ ਕਰਦੇ ਹਾਂ। ਅਸੀਂ ਖਾਣ ਪੀਣ ਦੀ ਜੇ ਗੱਲ ਕਰੀਏ, ਫੂਡ ਅਵੇਲੇਬਿਲਟੀ ਤਾਂ ਇੰਨੀ ਈਜ਼ੀ ਹੋ ਗਈ ਕਿ ਘਰ ਤੋਂ ਬਾਹਰ ਵੀ ਜੇ ਤੁਸੀਂ ਮਤਲਬ ਖਾਣਾ ਤੁਸੀਂ ਨਹੀਂ ਵੀ ਖਾ ਕੇ ਗਏ, ਤੁਹਾਨੂੰ ਨਹੀਂ ਵੀ ਖਾਣਾ ਲੈ ਕੇ ਜਾਣ ਦਾ ਮੌਕਾ ਮਿਲਿਆ, ਤਾਂ ਖਾਣਾ ਤਾਂ ਘਰ ਤੋਂ ਬਾਹਰ ਵੀ ਅਵੇਲੇਬਲ ਹੈ। ਹਰ ਚੀਜ਼ ਦੀ ਅਵੇਲੇਬਿਲਟੀ ਇੰਨੀ ਸੌਖੀ ਹੋ ਗਈ। ਫਿਰ ਅਜਿਹਾ ਅਸੀਂ ਕੀ ਮਿਸ ਕਰ ਰਹੇ ਹਾਂ ਖਾਣੇ ਦੇ ਵਿੱਚ ਕਿ ਅਸੀਂ ਇੰਨੇ ਜ਼ਿਆਦਾ ਜਿਹੜਾ ਹੈ ਲੋ ਫੀਲ ਕਰ ਰਹੇ ਹਾਂ, ਵੀਕ ਫੀਲ ਕਰ ਰਹੇ ਹਾਂ? ਅੱਜ ਮੈਂ ਤੁਹਾਡੇ ਨਾਲ ਛੇ ਉਹਨਾਂ ਹੀ ਖਾਣਿਆਂ ਦੀ ਗੱਲ ਕਰਨੀ ਹੈ ਜਿਹੜੇ ਬਹੁਤ ਈਜ਼ੀਲੀ ਸਾਡੀ ਕਿਚਨ ਦੇ ਵਿੱਚ ਅਵੇਲੇਬਲ ਹੁੰਦੇ ਨੇ। ਇਹ ਕਿਸੇ ਦੀ ਪਹੁੰਚ ਤੋਂ ਬਾਹਰ ਨਹੀਂ ਹੈਗੇ ਜਿਹੜੇ ਛੇ ਚੀਜ਼ਾਂ ਬਾਰੇ ਮੈਂ ਗੱਲ ਕਰਨੀ ਆ। ਅਸੀਂ ਰੂਟੀਨ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਨੂੰ ਵਰਤ ਵੀ ਰਹੇ ਹੋਵਾਂਗੇ, ਪਰ ਸਿਰਫ ਸਾਨੂੰ ਇਹਨਾਂ ਨੂੰ ਵਰਤ ਵਰਤੋਂ ਕਿਸ ਤਰ੍ਹਾਂ ਕਰਨੀ ਆ ਉਹਦਾ ਸਹੀ ਢੰਗ ਨਹੀਂ ਪਤਾ। ਇਹਨਾਂ ਨੂੰ ਢੰਗਾਂ ਨੂੰ ਸੁਧਾਰ ਕੇ ਦੇਖਿਓ, ਇੱਕ ਮਹੀਨੇ ਦੇ ਵਿੱਚ ਤੁਸੀਂ ਬਿਹਤਰ ਰਿਜ਼ਲਟ ਪਾਓਗੇ। ਤੁਹਾਨੂੰ ਆਪਣਾ ਸਰੀਰ ਦੀ ਜਿਹੜੀ ਥਕਾਵਟ ਹੈ, ਜਿਹੜੀ ਤੁਹਾਨੂੰ ਵਾਰ-ਵਾਰ ਮਹਿਸੂਸ ਹੋ ਰਹੀ ਹੈ, ਉਹ ਮਹਿਸੂਸ ਹੋਣੀ ਖਤਮ ਹੋ ਜਾਏਗੀ। ਤੁਹਾਡੀ ਸਕਿਨ ਜਿਹੜੀ ਹੈ ਉਹ ਗਲੋ ਕਰੇਗੀ ਇੰਨੀ ਜ਼ਿਆਦਾ, ਤੇ ਤੁਸੀਂ ਮਹਿਸੂਸ ਕਰੋਗੇ ਕਿ ਅਜਿਹਾ ਮੈਂ ਕੀ ਕਰ ਲਿਆ ਕਿ ਹੁਣ ਮੈਂ ਪਹਿਲਾਂ ਨਾਲੋਂ ਬਹੁਤ ਠੀਕ ਮਹਿਸੂਸ ਕਰ ਰਿਹਾ ਜਾਂ ਕਰ ਰਹੀ ਹਾਂ। ਸਭ ਤੋਂ ਪਹਿਲੀ ਚੀਜ਼ ਉਹ ਕੀ ਹੈ? ਹਲਦੀ। ਆਮ ਸਾਡੀ ਕਿਚਨ ਦੇ ਵਿੱਚ ਅਵੇਲੇਬਲ ਹੁੰਦੀ ਹੈ। ਅਸੀਂ ਹਰ ਦਾਲ ਸਬਜ਼ੀ ਜਿਹੜੀ ਵੀ ਬਣਾਉਂਦੇ ਹਾਂ, ਉਹਦੇ 'ਚ ਹਲਦੀ ਪੈਂਦੀ ਆ। ਹੁਣ ਤੁਸੀਂ ਕਹੋਗੇ ਕਿ ਅਸੀਂ ਤਾਂ ਹਲਦੀ ਰੋਜ਼ ਹੀ ਯੂਜ਼ ਕਰਦੇ ਹਾਂ, ਤਾਂ ਫਿਰ ਇਹਦੇ 'ਚ ਵੱਖਰਾ ਕੀ ਹੈ?
ਹਲਦੀ ਜਿਹੜੀ ਹੈ ਨਾ, ਇਹ ਨੈਚੁਰਲ ਐਂਟੀਬਾਇਓਟਿਕਸ ਦੇ ਨਾਲ ਭਰਪੂਰ ਹੈ। ਇਹ ਇੰਨੀ ਜ਼ਿਆਦਾ ਗੁਣਕਾਰੀ ਹੈ ਨਾ ਕਿ ਵਿਦੇਸ਼ਾਂ ਦੇ ਵਿੱਚ ਲਾਈਫ ਸਟਾਈਲ ਵੱਖਰੀ ਤਰ੍ਹਾਂ ਦਾ, ਉੱਥੇ ਜੇ ਹਲਦੀ ਦੀ ਵਰਤੋਂ ਜਿਹੜੀ ਹੈ ਉਹ ਘੱਟ ਹੁੰਦੀ ਹੈ ਨਾ, ਤਾਂ ਜਦੋਂ ਕੋਈ ਬਿਮਾਰ ਹੁੰਦਾ ਜਾਂ ਫਿਰ ਕੋਈ ਬਿਮਾਰ ਨਾ ਹੋਵੇ, ਇਸ ਕਰਕੇ ਵਿਦੇਸ਼ਾਂ ਦੇ ਵਿੱਚ ਹਲਦੀ ਦੀਆਂ ਟੈਬਲੇਟਸ ਦਿੱਤੀਆਂ ਜਾਂਦੀਆਂ ਨੇ ਉਹਨਾਂ ਨੂੰ, ਤਾਂ ਕਿ ਹਲਦੀ ਜਿਹੜੀ ਹੈ ਨਾ, ਸਾਨੂੰ ਵੀ ਪਤਾ ਜਿਵੇਂ ਕਿਸੇ ਦੇ ਪੁਰਾਣੇ ਵੇਲਿਆਂ 'ਚ ਸੱਟ ਵੱਜਦੀ ਸੀ, ਉਹਨੂੰ ਕਹਿੰਦੇ ਸੀ ਕਿ ਇਹਨੂੰ ਦੁੱਧ ਦੇ ਵਿੱਚ ਹਲਦੀ ਪਾ ਕੇ ਪਿਲਾ ਦਿਓ। ਸਮਝ ਆਈ ਕੁਝ? ਦੁੱਧ ਤੇ ਹਲਦੀ ਇਹ ਇੰਨਾ ਬੈਸਟ ਕੰਬੀਨੇਸ਼ਨ ਹੈ ਨਾ ਤੁਹਾਡੀ ਸਕਿਨ ਦੇ ਲਈ, ਤੁਹਾਡੀ ਸਿਹਤ ਦੇ ਲਈ ਵਰਦਾਨ ਹੈ ਇਹ। ਹੁਣ ਤੁਸੀਂ ਕੀ ਕਰਨਾ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਦਾ ਗਰਮ ਕਰਨਾ, ਉਹਦੇ 'ਚ ਇਹਨਾਂ ਦਿਨਾਂ ਦੇ ਵਿੱਚ ਗਰਮੀਆਂ ਇੱਕ ਚੁਟਕੀ ਹਲਦੀ ਦੀ ਪਾਉਣੀ ਆ। ਗਰਮੀਆਂ ਦੇ ਕਾਰਨ ਇੱਕ ਚੁਟਕੀ ਦੀ ਹੀ ਵਰਤੋਂ ਕਰਿਓ ਹਲਦੀ, ਸਰਦੀਆਂ 'ਚ ਅਸੀਂ ਇਹਦੀ ਮਾਤਰਾ ਵਧਾ ਸਕਦੇ ਹੁੰਦੇ ਹਾਂ, ਕਿਉਂਕਿ ਹਲਦੀ ਦੀ ਜਿਹੜੀ ਤਸੀਰ ਹੈ ਨਾ ਉਹ ਥੋੜ੍ਹੀ ਗਰਮ ਹੁੰਦੀ ਹੈ। ਇਹ ਦੂਜੀ ਕੋਸ਼ਿਸ਼ ਇਹ ਕਰਿਓ ਕਿ ਹਲਦੀ ਜਿਹੜੀ ਹੈ ਨਾ ਉਹ ਦੇਸੀ ਹਲਦੀ, ਘਰ ਦੀ ਹਲਦੀ, ਜਿਵੇਂ ਮੇਰੇ ਕੋਲ ਤਾਂ ਘਰ ਦੀ ਹਲਦੀ ਹੁੰਦੀ ਹੈ, ਹੈ ਨਾ, ਤਾਂ ਤੁਸੀਂ ਜੇ ਤੁਹਾਡੇ ਕੋਲ ਨਹੀਂ ਵੀ ਹੈਗੀ ਤਾਂ ਮਾਰਕੀਟ ਵਾਲੀ ਹਲਦੀ ਜਿਹੜੀ ਆ ਉਹ ਤੁਸੀਂ ਨਾ ਵਰਤਿਓ। ਤੁਸੀਂ ਕਿਤੇ ਵੀ ਸ਼ਹਿਰ ਨੂੰ ਜਾਓਗੇ ਨਾ ਤਾਂ ਤੁਹਾਨੂੰ ਰੋਡ 'ਤੇ ਕੋਈ ਨਾ ਕੋਈ ਜਿਹੜਾ ਹੈ ਕਿਤੇ ਨਾ ਕਿਤੇ ਤੁਹਾਨੂੰ ਇੱਕ ਸਟਾਲ ਲੱਗੀ ਹੋਈ ਮਿਲ ਜਾਂਦੀ ਹੈ ਜਿੱਥੇ ਲਿਖਿਆ ਹੁੰਦਾ ਕਿ ਇੱਥੇ ਘਰ ਦੀ ਹਲਦੀ ਮਿਲਦੀ ਹੈ, ਇੱਥੇ ਦੇਸੀ ਹਲਦੀ ਮਿਲਦੀ ਹੈ। ਤੁਸੀਂ ਉਹ ਵਾਲੀ ਹਲਦੀ ਜਿਹੜੀ ਹੈ ਲੈਣੀ ਹੈ। ਉਹਦੀ ਇੱਕ ਪਛਾਣ ਕਰਨ ਦਾ ਨੈਚੁਰਲ ਢੰਗ ਹੈ ਕਿ ਤੁਹਾਨੂੰ ਤੁਹਾਡੇ ਕੋਲ ਜਿਹੜੀ ਹਲਦੀ ਹੈ ਉਹ ਦੇਸੀ ਹਲਦੀ ਕਿਵੇਂ ਆ, ਕਿਉਂਕਿ ਉਹਦੀ ਨਾ ਜਿਹੜੀ ਸੁਗੰਧ ਹੈ, ਉਹਦੀ ਮਹਿਕ ਹੈ, ਉਹਦੀ ਫਰੈਗਰੈਂਸ ਉਹ ਬਹੁਤ ਤੇਜ਼ ਹੁੰਦੀ ਹੈ। ਮਤਲਬ ਜੇ ਤੁਸੀਂ ਦੂਜੀ ਹਲਦੀ ਦਾ ਸਬਜ਼ੀ ਦੇ ਵਿੱਚ ਅੱਧਾ ਚਮਚ ਪਾਉਂਦੇ ਹੋ ਨਾ, ਤਾਂ ਉਹ ਇੱਕ ਚਮਚ ਦਾ ਚੌਥਾ ਹਿੱਸਾ ਹੀ ਪੈਂਦੀ ਹੈ। ਘਰ ਦੀ ਹਲਦੀ ਇੰਨੀ ਤੇਜ਼ ਹੁੰਦੀ ਹੈ। ਤਾਂ ਹੁਣ ਤੁਸੀਂ ਉਸ ਹਲਦੀ ਦੀ ਇੱਕ ਚੁਟਕੀ ਇੱਕ ਗਲਾਸ ਦੁੱਧ ਦੇ ਵਿੱਚ ਪਾਉਣੀ ਆ ਅਤੇ ਉਹਦੇ 'ਚ ਇੱਕ ਚੁਟਕੀ ਪਾਉਣੀ ਹੈ ਕਾਲੀ ਮਿਰਚ। ਇਹ ਇੰਨਾ ਬੈਸਟ ਕੰਬੀਨੇਸ਼ਨ ਹੈ ਨਾ, ਇਹ ਸਿਰਫ ਤੁਹਾਨੂੰ ਮਤਲਬ ਤੁਹਾਡੀ ਇਹਨੇ ਤੁਹਾਨੂੰ ਅੰਦਰੋਂ ਤੁਹਾਡੀ ਬਾਡੀ ਨੂੰ ਹੀਲ ਕਰਨਾ, ਤੁਹਾਡੀ ਸਕਿਨ ਨੂੰ ਪਰਫੈਕਟ ਕਰਨਾ। ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ ਤੁਹਾਡੇ ਚਿਹਰੇ ਦੀ ਰੰਗਤ ਵੀ ਬਦਲਦੀ ਹੈ ਸੱਚਮੁੱਚ, ਕਿਉਂਕਿ ਅਸੀਂ ਸਾਡੇ ਸਿਆਣਿਆਂ ਤੋਂ ਆਮ ਵੀ ਸੁਣਿਆ ਕਿ ਜਦੋਂ ਕਿਸੇ ਨੂੰ ਕੋਈ ਜ਼ਰੂਰਤ ਜਿਹੜੀ ਹੈ ਪੁਰਾਣੇ ਵੇਲਿਆਂ ਦੇ ਵਿੱਚ ਹੈ ਨਾ ਨਿਖਾਰ ਦੀ ਜ਼ਰੂਰਤ ਹੁੰਦੀ ਸੀ, ਤਾਂ ਕਿਸੇ ਵੀ ਉਬਟਨ ਦੇ ਵਿੱਚੋਂ ਕਹਿੰਦੇ ਸੀ ਕਿ ਹਲਦੀ ਪਾ ਕੇ ਇਹ ਵਾਲਾ ਉਬਟਨ ਬਣਾ ਲਓ ਅਤੇ ਤੁਸੀਂ ਲਗਾ ਲਓ ਉਹਨੂੰ, ਕਿਉਂਕਿ ਹਲਦੀ ਜਿਹੜੀ ਹੈ ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਨੈਚੁਰਲ ਐਂਟੀਬਾਇਓਟਿਕ ਹੈ ਇਹ। ਇਹ ਸਾਡੀਆਂ ਮਤਲਬ ਬਹੁਤ ਸਾਰੀਆਂ ਪਰੇਸ਼ਾਨੀਆਂ ਨੂੰ ਅੰਦਰੋਂ ਵੀ ਅਤੇ ਸਕਿਨ ਦੀਆਂ ਜਿਹੜੀਆਂ ਬਾਹਰੋਂ ਵੀ ਨੇ ਉਹਨਾਂ ਨੂੰ ਵੀ ਠੀਕ ਕਰਦੀ ਹੈ। ਸੋ ਹਲਦੀ ਦਾ ਇਸਤੇਮਾਲ ਜਿਹੜਾ ਹੈ ਤੁਸੀਂ ਉਹ ਜ਼ਰੂਰ ਕਰਨਾ। ਕਿਚਨ ਦੇ ਵਿੱਚ ਅਵੇਲੇਬਲ ਹੁੰਦੀ ਹੈ, ਪਰ ਅਸੀਂ ਸਿਰਫ ਇਹਨੂੰ ਵਰਤੋਂ ਨਹੀਂ ਕਰਦੇ ਕਿਉਂਕਿ ਅਸੀਂ ਨਾ ਆਪੇ ਸਿਆਣੇ ਹੈ ਨਾ। ਹੁਣ ਤੁਸੀਂ ਕਹੋਗੇ ਵੀ ਗਰਮੀਆਂ ਆ ਗਈਆਂ, ਕੁਝ ਲੋਕ ਕਹਿੰਦੇ ਆ ਵੀ ਇਹ ਚੀਜ਼ਾਂ ਨਾ ਮਤਲਬ ਸਰਦੀ ਦੇ ਵਿੱਚ ਹੀ ਖਾਧੀਆਂ ਪੀਤੀਆਂ ਜਾਂਦੀਆਂ ਹੈ ਨਾ। ਤੁਸੀਂ ਇੱਕ ਚੀਜ਼ ਸੋਚ ਲਓ ਕਿ ਇਹਨਾਂ ਦੀ ਮਾਤਰਾ ਘਟਾ ਕੇ ਵਰਤ ਲਓ ਇਹਨਾਂ ਨੂੰ, ਪਰ ਇਹਨਾਂ ਨੂੰ ਵਰਤਣਾ ਨਾ ਛੱਡਿਓ, ਕਿਉਂਕਿ ਜੋ ਖੇਸਵਾ ਅਸੀਂ ਬਾਹਰੋਂ ਖਾ ਰਹੇ ਹਾਂ, ਜਿੰਨਾ ਕੁਝ ਅਸੀਂ ਬਾਹਰੋਂ ਖਾਸ ਕਰਕੇ ਸੋਫਟ ਡਰਿੰਕਸ ਦੇ ਨਾਮ ਦੇ ਉੱਤੇ ਅਸੀਂ ਜੋ ਕੁਝ ਲੈ ਰਹੇ ਹਾਂ, ਉਹ ਤਾਂ ਸਾਡੀ ਸਿਹਤ ਦੇ ਲਈ ਬਿਲਕੁਲ ਹੀ ਜ਼ਹਿਰ ਹੈ। ਤਾਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਜੇ ਅਸੀਂ ਦੁਬਾਰਾ ਦੇਸੀ ਖਾਣੇ ਵੱਲ ਆਈਏ ਨਾ, ਤਾਂ ਸਾਡੀ ਜ਼ਿੰਦਗੀ, ਸਾਡੀ ਸਿਹਤ, ਸਾਡਾ ਚਿਹਰਾ ਬਹੁਤ ਛੇਤੀ ਚਮਕੇਗਾ। ਤੁਸੀਂ ਇੱਕ ਗੱਲ ਹੋਰ ਵੀ ਨੋਟ ਕੀਤੀ ਹੋਣੀ ਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਦਾਦੀਆਂ ਨਾਨੀਆਂ ਨਾ, ਉਹਨਾਂ ਦੀ ਸਕਿਨ, ਉਹਨਾਂ ਕੋਲ ਤਾਂ ਇੰਨੇ ਬਿਊਟੀ ਟਰੀਟਮੈਂਟ ਵੀ ਨਹੀਂ ਸੀਗੇ, ਇੰਨਾ ਕੁਝ ਅਵੇਲੇਬਲ ਵੀ ਨਹੀਂ ਸੀਗਾ, ਫਿਰ ਵੀ ਉਹਨਾਂ ਦੀ ਸਕਿਨ ਹੁਣ ਵੀ ਸਾਡੇ ਨਾਲੋਂ ਜ਼ਿਆਦਾ ਸਾਫ਼ ਹੈ, ਗਲੋ ਕਰਦੀ ਹੁੰਦੀ ਹੈ।
ਉਹਦਾ ਕਾਰਨ ਇਹੀ ਹੈ ਕਿ ਉਹ ਕੁਦਰਤੀ ਢੰਗਾਂ ਵੱਲ ਹੀ ਰਹੇ ਨੇ, ਉਹ ਕਦੇ ਕੋਸਮੈਟਿਕਸ ਦੇ ਉੱਤੇ ਗਏ ਹੀ ਨਹੀਂ, ਕਿਉਂਕਿ ਕੋਸਮੈਟਿਕਸ ਜਿਹੜੇ ਨੇ ਇਹਨਾਂ ਦੇ ਵਿੱਚ ਜਿਹੜੇ ਬਹੁਤ ਸਾਰੇ ਹਾਨੀਕਾਰਕ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੀ ਸਕਿਨ ਨੂੰ ਖਰਾਬ ਕਰਦੀਆਂ। ਸੋ ਤੁਸੀਂ ਇਹੀ ਕਰਨਾ ਹੈ ਕਿ ਇੱਕ ਗਲਾਸ ਗਰਮ ਦੁੱਧ ਦਾ ਲੈਣਾ ਤੇ ਉਹ 'ਚ ਇੱਕ ਚੁਟਕੀ ਹਲਦੀ ਤੇ ਇੱਕ ਚੁਟਕੀ ਕਾਲੀ ਮਿਰਚ ਪਾ ਕੇ ਉਹਨੂੰ ਰੋਜ਼ਾਨਾ ਰਾਤ ਨੂੰ ਸੇਵਨ ਕਰਨਾ। ਇੱਕ ਮਹੀਨੇ ਬਾਅਦ ਤੁਸੀਂ ਫਰਕ ਇਹਦਾ ਜ਼ਰੂਰ ਦੇਖੋਗੇ। ਇਹ ਸਾਰੇ ਇਹਨੂੰ ਵਰਤ ਸਕਦੇ ਨੇ, ਸਪੈਸ਼ਲੀ ਜੇ ਤੁਹਾਨੂੰ ਕੋਈ ਮੈਡੀਕਲ ਕੰਡੀਸ਼ਨ ਹੈ, ਤੁਹਾਨੂੰ ਡਾਕਟਰ ਨੇ ਬੰਦ ਕੀਤਾ ਹੋਇਆ, ਤਾਂ ਫਿਰ ਤੁਸੀਂ ਇਹਨੂੰ ਨਾ ਵਰਤਿਓ। ਆਮ ਸਿਹਤਮੰਦ ਇਨਸਾਨ ਕੋਈ ਵੀ ਜਿਹੜਾ ਹੈ ਇਹਦੀ ਵਰਤੋਂ ਕਰ ਸਕਦਾ ਹੈ, ਇਹ ਬਹੁਤ ਚੰਗੀ ਹੈ। ਇਸੇ ਤਰ੍ਹਾਂ ਬਹੁਤ ਈਜ਼ੀਲੀ ਅਵੇਲੇਬਲ ਹੋਣ ਵਾਲੀ ਦੂਜੀ ਚੀਜ਼ ਜਿਹੜੀ ਹੈ ਗਰਮੀਆਂ ਦੇ ਵਿੱਚ, ਉਹ ਹੈ ਆਂਵਲਾ। ਆਂਵਲਾ ਵਿਟਾਮਿਨ ਸੀ ਦੇ ਨਾਲ ਭਰਪੂਰ ਹੈ। ਸਿਰਫ ਸਾਨੂੰ ਜਿਹੜਾ ਹੈ ਵਿਟਾਮਿਨ ਸੀ ਸਾਨੂੰ ਸਰਦੀ ਜ਼ੁਕਾਮ ਹੋਣ ਤੋਂ ਨਹੀਂ ਬਚਾਉਂਦਾ, ਸਾਨੂੰ ਐਲਰਜੀਜ਼ ਤੋਂ ਪ੍ਰੋਟੈਕਟ ਨਹੀਂ ਕਰਦਾ, ਹਰ ਤਰ੍ਹਾਂ ਨਾਲ ਸਾਡੀ ਸਕਿਨ ਦੇ ਲਈ ਅੱਛਾ ਹੈ ਆਂਵਲਾ ਜਿਹੜਾ ਇਹ ਇਹ ਕੋਲੇਜਨ ਵਧਾਉਂਦਾ ਸਕਿਨ ਦੇ ਵਿੱਚ, ਕਿਉਂਕਿ ਵਿਟਾਮਿਨ ਸੀ ਹੁੰਦਾ ਤੇ ਵਿਟਾਮਿਨ ਸੀ ਸਾਡੇ ਵਾਲਾਂ ਲਈ, ਸਾਡੀ ਸਕਿਨ ਲਈ, ਸਾਡੇ ਨੇਲਸ ਲਈ, ਹਰ ਕਿਸੇ ਲਈ ਜਿਹੜਾ ਹੈ ਇਹ ਬਹੁਤ ਚੰਗਾ ਏ। ਹੁਣ ਆਂਵਲੇ ਨੂੰ ਤੁਸੀਂ ਕਿਸ ਤਰ੍ਹਾਂ ਵਰਤਣਾ ਕਿ ਗਰਮੀਆਂ ਦੇ ਵਿੱਚ ਆਮ ਤੌਰ ਤੇ ਆਂਵਲੇ ਦਾ ਮੁਰੱਬਾ ਵੀ ਖਾਧਾ ਜਾਂਦਾ, ਪਰ ਮੈਂ ਇਹਦਾ ਬੈਸਟ ਢੰਗ ਜੇ ਕਹੂੰਗੀ ਕਿ ਆਂਵਲੇ ਦਾ ਚੂਰਨ ਵੀ ਜਿਹੜਾ ਹੈ ਉਹ ਮਿਲ ਜਾਂਦਾ। ਆਂਵਲੇ ਦਾ ਚੂਰਨ ਤੁਸੀਂ ਇਹਨੂੰ ਜੇ ਸਵੇਰੇ ਸਵੇਰੇ ਖਾਲੀ ਪੇਟ ਇੱਕ ਚਮਚ ਆਂਵਲੇ ਦਾ ਚੂਰਨ ਲੈਂਦੇ ਹੋ ਤਾਂ ਇਹ ਬਹੁਤ ਚੰਗਾ ਏ। ਚੂਰਨ ਦੇ ਫਾਰਮ ਦੇ ਵਿੱਚ ਤੁਸੀਂ ਆਂਵਲੇ ਨੂੰ ਵਰਤਣਾ, ਜਾਂ ਜੇ ਤੁਸੀਂ ਚੂਰਨ ਨਹੀਂ ਵਰਤ ਸਕਦੇ ਤਾਂ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਆਂਵਲੇ ਦਾ ਮੁਰੱਬਾ ਵਰਤਿਆ ਜਾ ਸਕਦਾ ਹੈ। ਇਹਦੀਆਂ ਕੈਂਡੀਜ਼ ਵੀ ਮਿਲ ਜਾਂਦੀਆਂ ਨੇ, ਖੱਟੀਆਂ ਮਿੱਠੀਆਂ ਮਿਲ ਜਾਂਦੀਆਂ, ਜਿਹੜਾ ਵੀ ਤੁਹਾਨੂੰ ਫਲੇਵਰ ਚੰਗਾ ਲੱਗੇ। ਜਾਂ ਫਿਰ ਤੁਸੀਂ ਰੂਟੀਨ ਦੇ ਵਿੱਚ ਜੇਕਰ ਇੱਕ ਕੱਚਾ ਆਂਵਲਾ ਖਾ ਸਕਦੇ ਹੋ ਤਾਂ ਇਹ ਸਭ ਤੋਂ ਬੈਸਟ ਹੈ, ਤੁਸੀਂ ਇਹਨੂੰ ਖਾਓ। ਆਂਵਲਾ ਜੇ ਤੁਸੀਂ ਲਗਾਤਾਰ ਇੱਕ ਮਹੀਨੇ ਤੱਕ ਵਰਤਦੇ ਹੋ ਨਾ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸੋਗੇ ਕਿ ਇਹ ਕਿੰਨਾ ਫਾਇਦੇਮੰਦ ਹੈ। ਇਹ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਪਹੁੰਚ ਤੋਂ ਬਾਹਰ ਨਹੀਂ ਹੈਗੀਆਂ, ਪਰ ਸਾਨੂੰ ਪਤਾ ਹੀ ਨਹੀਂ, ਅਸੀਂ ਇਹਨਾਂ ਦੀ ਵਰਤੋਂ ਜਿਹੜੀ ਆ ਸਹੀ ਢੰਗ ਨਾਲ ਉਹ ਨਹੀਂ ਕਰਦੇ। ਤੀਜੀ ਚੀਜ਼, ਆਪਣੀ ਵਿਟਾਮਿਨਸ ਦੇ ਟੈਸਟ ਚੈੱਕਅਪ ਜਿਹੜਾ ਹੈ ਉਹ ਜ਼ਰੂਰ ਕਰਵਾਓ। ਬਹੁਤ ਸਾਰੀਆਂ ਜਿਹੜੀਆਂ ਭੈਣਾਂ ਨੇ ਕਮੈਂਟ ਕਰਦੀਆਂ ਨੇ ਕਿ ਸਾਨੂੰ ਜਿਹੜੀਆਂ ਸਕਿਨ ਪ੍ਰੋਬਲਮਸ ਹੋ ਰਹੀਆਂ ਨੇ, ਇਸ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਹੋ ਰਹੀਆਂ। ਦੇਖੋ, ਮੈਂ ਤੁਹਾਨੂੰ ਜੋ ਵੀ ਦੱਸਦੀ ਹਾਂ, ਠੀਕ ਹੈ, ਉਹ ਇਹ ਹੈ ਕਿ ਅਸੀਂ ਮੁੜ ਕੇ ਆਯੁਰਵੇਦ ਤੇ ਮੁੜ ਕੇ ਨੇਚਰ ਤੇ ਆਈਏ, ਪਰ ਡਾਕਟਰ ਦੀ ਸਲਾਹ ਵੀ ਜਿਹੜੀ ਆ ਉਹ ਨਾਲ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੀਆਂ ਸਾਡੀਆਂ ਸਕਿਨ ਪ੍ਰੋਬਲਮਸ ਜਿਹੜੀਆਂ ਨੇ ਉਹ ਕਈ ਵਾਰ ਸਾਡੇ ਅੰਦਰ ਕੋਈ ਨਾ ਕੋਈ ਘਾਟ ਹੁੰਦੀ ਆ ਜਿਹਦੇ ਕਾਰਨ ਉਹ ਹੁੰਦੀਆਂ ਨੇ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਵਿਟਾਮਿਨ ਬੀ ਟਵੈਲਵ ਜੇ ਤੁਹਾਡਾ ਘੱਟ ਹੈ, ਤੁਹਾਡੇ ਚਿਹਰੇ ਦੇ ਉੱਤੇ ਛਾਈਆਂ ਹੋ ਜਾਂਦੀਆਂ, ਬਹੁਤ ਜ਼ਿਆਦਾ ਕਾਲਾਪਨ ਆ ਜਾਂਦਾ। ਇਸੇ ਤਰ੍ਹਾਂ ਜੇ ਵਿਟਾਮਿਨ ਡੀ ਘੱਟ ਹੈ, ਉਹਦੇ ਨਾਲ ਵੀ ਜਿਹੜੀ ਤੁਹਾਡੀ ਸਕਿਨ ਜਿਹੜੀ ਹੈ ਉਹਦੀ ਟੋਨ ਈਵਨ ਨਹੀਂ ਰਹਿੰਦੀ ਹੈਗੀ, ਉਹ ਕਿਤੋਂ ਮਤਲਬ ਕਿਤੋਂ ਹਲਕੀ ਕਿਤੋਂ ਗੂੜ੍ਹੀ ਹੋ ਜਾਂਦੀ ਹੈ, ਠੀਕ ਹੈ, ਛਾਈਆਂ ਵਾਂਗ ਪੈਚਿਸ ਹੀ ਜਿਹੜੇ ਆ ਬਣ ਜਾਂਦੇ ਆ। ਜੇ ਵਿਟਾਮਿਨ ਡੀ ਘਟਿਆ ਹੋਇਆ ਉਹ ਵੀ ਸਮੱਸਿਆ ਹੈ, ਠੀਕ ਹੈ। ਤਾਂ ਤੁਸੀਂ ਆਪਣਾ ਜਿਹੜਾ ਪ੍ਰੋਪਰ ਜਿਹੜਾ ਹੈ ਚੈੱਕਅਪ ਕਰਵਾਉਣਾ, ਔਰ ਇਸ ਤੋਂ ਬਿਨਾਂ, ਚੈੱਕਅਪ ਕਰਵਾਉਣ ਤੋਂ ਬਿਨਾਂ ਤੁਸੀਂ ਨਾ ਮਲਟੀ ਵਿਟਾਮਿਨ ਜਿਹੜੇ ਆ ਉਹ ਲੈਣੇ ਸ਼ੁਰੂ ਕਰ ਦਿਓ ਥਰਟੀ ਪਲੱਸ ਜਦੋਂ ਤੁਸੀਂ, ਥਰਟੀ ਫਾਈਵ ਪਲੱਸ ਜਦੋਂ ਤੁਸੀਂ ਹੋਗੇ। ਹੁਣ ਮਲਟੀ ਵਿਟਾਮਿਨ ਤੁਸੀਂ ਕਹੋਗੇ ਕਿ ਮਲਟੀਵਿਟਾਮਿਨ ਜਿਹੜੇ ਉਹ ਤਾਂ ਬਿਮਾਰ ਬੰਦੇ ਲੈਂਦੇ ਆ, ਹੈ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਕਿਸੇ ਵੀ ਚੰਗੇ ਡਾਕਟਰ ਦੇ ਨਾਲ ਸਲਾਹ ਕਰਕੇ ਕੋਈ ਵੀ ਮਲਟੀਵਿਟਾਮਿਨ ਜਿਹੜੇ ਉਹ ਸ਼ੁਰੂ ਕਰ ਲਓ, ਕਿਉਂਕਿ ਜਿਸ ਤਰ੍ਹਾਂ ਦੀ ਡਾਈਟ, ਜਿਸ ਤਰ੍ਹਾਂ ਦੀ ਭੱਜ ਦੌੜ ਦੀ ਸਾਡੀ ਜ਼ਿੰਦਗੀ ਹੈਗੀ ਆ ਨਾ, ਜੋ ਅਸੀਂ ਰੋਜ਼ਾਨਾ ਲੈ ਰਹੇ ਹਾਂ ਅਤੇ ਜਿੰਨਾ ਕੁ ਪਿਓਰ ਸਾਨੂੰ ਮਿਲ ਰਿਹਾ, ਉਹ ਜਿਹੜੀ ਡਾਈਟ ਹੈ ਨਾ, ਉਹ ਸਾਡੀ ਜਿਹੜੀ ਬਾਡੀ ਦੀਆਂ ਰਿਕੁਆਇਰਮੈਂਟਸ ਪੂਰੀਆਂ ਨਹੀਂ ਕਰਦੀ। ਮਲਟੀਵਿਟਾਮਿਨ ਸਾਨੂੰ ਜਿਹੜੇ ਆ ਉਹ ਸ਼ੁਰੂ ਕਰ ਦੇਣੇ ਚਾਹੀਦੇ ਆ ਇੱਕ ਏਜ ਤੋਂ ਬਾਅਦ ਡਾਕਟਰ ਦੀ ਸਲਾਹ ਦੇ ਨਾਲ। ਮਲਟੀਵਿਟਾਮਿਨ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਦੇ ਅਵੇਲੇਬਲ ਹੈਗੇ ਨੇ ਮਾਰਕੀਟ ਦੇ ਵਿੱਚ, ਪਰ ਤੁਸੀਂ ਖੁਦ ਸੋਚਣਾ ਹੈ ਕਿ ਜਿਹੜੀ ਚੀਜ਼ ਬਹੁਤ ਸਸਤੀ ਮਿਲ ਰਹੀ ਹੁੰਦੀ ਹੈ ਉਹ ਉਨੀ ਸ਼ਾਇਦ ਜਿਹੜੀ ਹੈ ਉਹ ਸਹੀ ਨਹੀਂ ਹੁੰਦੀ। ਤਾਂ ਇਸ ਜਿਹੜਾ ਹੈ ਖਾਣ ਪੀਣ ਦੇ ਮਾਮਲੇ ਦੇ ਵਿੱਚ ਨਾ, ਜਦੋਂ ਖਾਸ ਕਰਕੇ ਸਾਨੂੰ ਜਿਹੜੀ ਸਾਨੂੰ ਪਤਾ ਹੈ ਕਿ ਸਾਡਾ ਫਿਊਚਰ ਹੈ ਅੱਗੇ, ਉੱਥੇ ਸਾਨੂੰ ਇਹ ਦੇਖਣਾ ਚਾਹੀਦਾ ਕਿ ਸਾਨੂੰ ਬੈਸਟ ਚੀਜ਼ ਜਿਹੜੀ ਹੈ ਉਹੀ ਮਿਲੇ। ਤਾਂ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਤੁਸੀਂ ਕੋਈ ਵੀ ਮਲਟੀਵਿਟਾਮਿਨ ਜਿਹੜੇ ਉਹ ਸ਼ੁਰੂ ਕਰ ਸਕਦੇ ਹੋ, ਪਰ ਇਹ ਬਿਲਕੁਲ ਨਹੀਂ ਸੋਚਣਾ ਕਿ ਮਲਟੀਵਿਟਾਮਿਨ ਜਿਹੜੇ ਉਹ ਸਿਰਫ ਬਿਮਾਰ ਲੋਕ ਹੀ ਸ਼ੁਰੂ ਕਰਦੇ ਆ। ਅਜਿਹਾ ਬਿਲਕੁਲ ਵੀ ਨਹੀਂ ਹੈ। ਇੱਕ ਏਜ ਤੋਂ ਬਾਅਦ ਸਾਡੀ ਬਾਡੀ ਨੂੰ ਮਲਟੀਵਿਟਾਮਿਨਸ ਦੀ ਜਿਹੜੀ ਜ਼ਰੂਰਤ ਹੈ ਉਹ ਪੈਂਦੀ ਹੀ ਪੈਂਦੀ ਹੈ। ਅਗਲੀ ਚੀਜ਼ ਜਿਹੜੀ ਬਹੁਤ ਈਜ਼ੀਲੀ ਅਵੇਲੇਬਲ ਹੁੰਦੀ ਹੈ ਉਹ ਹੈ ਅਨਾਰ। ਅਨਾਰ ਸਾਡੇ ਘਰਾਂ ਦੇ ਵਿੱਚ ਵੀ ਆਮ ਤੌਰ 'ਤੇ ਲੱਗੇ ਹੁੰਦੇ ਆ, ਹੈ ਨਾ। ਮੋਸਟਲੀ ਮੈਂ ਤੁਹਾਨੂੰ ਇੱਕ ਸੱਚਾਈ ਦੱਸਾਂ ਕਿ ਸਾਡੇ ਸਾਹਮਣੇ ਵੀ ਅਨਾਰ ਪਏ ਹੁੰਦੇ ਆ, ਪਰ ਅਨਾਰ ਨੂੰ ਛਿੱਲਣਾ ਸਾਨੂੰ ਐਡਾ ਵੱਡਾ ਭਾਰ ਲੱਗਦਾ ਨਾ ਕਿ ਅਸੀਂ ਅਨਾਰ ਨੂੰ ਵਰਤਦੇ ਹੀ ਨਹੀਂ। ਅਤੇ ਮੈਂ ਹੁਣ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ, ਅਨਾਰ ਇੰਨਾ ਚੰਗਾ ਫਲ ਹੈ ਨਾ ਕਿ ਇਹ ਤੁਹਾਡੀ ਸਕਿਨ ਦੀ ਰੰਗਤ ਬਦਲ ਦਿੰਦਾ, ਤੁਹਾਡੀ ਚਮੜੀ ਦਾ ਰੰਗ ਬਦਲਣ ਦੀ ਸਮਰੱਥਾ ਰੱਖਦਾ। ਇੱਕ ਮਹੀਨੇ ਦੇ ਜੇ ਤੁਸੀਂ ਲਗਾਤਾਰ ਅਨਾਰ ਦੀ ਵਰਤੋਂ ਕਰਦੇ ਹੋ, ਤੁਹਾਡਾ ਰੰਗ ਸਾਫ਼ ਕਰ ਦਿੰਦਾ ਇਹ। ਪਰ ਹੁਣ ਇਹ ਥੋੜ੍ਹੀ ਹੈ ਤੁਸੀਂ ਅੱਜ ਖਾ ਕੇ ਕਹੋ ਕਿ ਭੈਣ ਜੀ ਕੋਈ ਫਰਕ ਤਾਂ ਪਿਆ ਨਹੀਂ, ਮੈਨੂੰ ਤਾਂ ਪਰਸੋਂ ਦੀ ਖਾ ਰਹੀ ਹਾਂ ਇਹਨੂੰ, ਐਵੇਂ ਨਹੀਂ ਹੋਣਾ। ਬਾਡੀ ਨੂੰ ਉਸ ਚੀਜ਼ ਨੂੰ ਐਕਸੈਪਟ ਕਰਨ ਨੂੰ, ਉਹਨੂੰ ਅੰਦਰੋਂ ਹੀਲ ਕਰਨ ਨੂੰ ਟਾਈਮ ਲੱਗੂਗਾ, ਪਰ ਤੁਸੀਂ ਇਹ ਚੀਜ਼ਾਂ ਜਿਹੜੀਆਂ ਇਹਨਾਂ ਦੀ ਵਰਤੋਂ ਦੁਬਾਰਾ ਤੋਂ ਸ਼ੁਰੂ ਕਰੋ। ਇਹ ਸਾਡੀ ਸਕਿਨ ਦੇ ਵਾਸਤੇ ਬਹੁਤ ਚੰਗੀਆਂ ਚੀਜ਼ਾਂ ਨੇ, ਬਹੁਤ ਈਜ਼ੀਲੀ ਅਵੇਲੇਬਲ ਹੁੰਦੀਆਂ ਨੇ। ਇਸੇ ਤਰ੍ਹਾਂ ਹੁਣ ਜਿਵੇਂ ਗਰਮੀਆਂ ਦੇ ਵਿੱਚ ਕਿੰਨੂ ਹੁੰਦੇ ਨੇ, ਠੀਕ ਹੈ, ਕਿੰਨੂ ਦਾ ਜੂਸ ਵੀ ਮਿਲ ਜਾਂਦਾ, ਪਰ ਜੂਸ ਜਿਹੜਾ ਡਾਇਰੈਕਟ ਹੈ ਨਾ, ਮੈਨੂੰ ਲੱਗਦੀ ਹੈ ਕਿ ਉਹ ਸਾਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਜੂਸ ਜਿਹੜਾ ਨਾ ਉਹ ਸਾਡੀ ਜਿਹੜੀ ਬਾਡੀ ਆ ਉਹਨੂੰ ਇੰਟਰਨਲੀ ਖਰਾਬ ਕਰਦਾ, ਮੋਸਟਲੀ ਕੇਸਿਸ ਦੇ ਵਿੱਚ ਉਹ ਖਰਾਬ ਹੀ ਕਰਦਾ। ਇਹਦੇ ਨਾਲ ਤੁਸੀਂ ਰੋ ਜਿਹੜਾ ਫਰੂਟ ਹੈਗਾ ਉਹਨੂੰ ਓਰੀਜਨਲ ਫੋਰਮ ਦੇ ਵਿੱਚ ਜੇ ਉਵੇਂ ਹੀ ਖਾਂਦੇ ਹੋ, ਉਹ ਜ਼ਿਆਦਾ ਅਸਰਦਾਰ ਹੁੰਦਾ। ਸੋ ਜਿਵੇਂ ਜਿਹੜੇ ਵੀ ਸੀਜ਼ਨਲ ਫਰੂਟਸ ਨੇ, ਤੁਸੀਂ ਉਹਨਾਂ ਦੀ ਵਰਤੋਂ ਜ਼ਰੂਰ ਕਰਨੀ ਹੈ। ਅਗਲੀ ਚੀਜ਼ ਗ੍ਰੀਨ ਟੀ। ਗ੍ਰੀਨ ਟੀ ਜਿਹੜੀ ਹੈ ਨਾ, ਇਹ ਸਾਇੰਟੀਫਿਕਲੀ ਪ੍ਰੂਵਨ ਹੈ ਕਿ ਇਹ ਬੈਲੀ ਫੈਟ ਨੂੰ ਵੀ ਘੱਟ ਕਰਦੀ ਹੈ, ਸਾਡੀ ਸਕਿਨ ਦੇ ਲਈ ਬਹੁਤ ਅੱਛੀ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਰਿਸਰਚ ਹੋਈ ਸੀ, ਜਿਹੜੀ ਰਿਸਰਚ ਸਾਨੂੰ ਦੱਸਦੀ ਹੈ ਕਿ ਜੇ ਤੁਸੀਂ ਰੂਟੀਨ ਦੇ ਵਿੱਚ ਇੱਕ ਜਾਂ ਦੋ ਕੱਪ ਗ੍ਰੀਨ ਟੀ ਲੈਂਦੇ ਹੋ ਤਾਂ ਉਹਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਉਹ ਸ਼ਾਈਨੀ ਹੋ ਜਾਂਦੀ ਹੈ, ਗਲੋ ਆ ਜਾਂਦਾ ਸਕਿਨ ਦੇ ਉੱਤੇ। ਅਤੇ ਬਹੁਤ ਸਾਰੀਆਂ ਸਾਡੀਆਂ ਸਕਿਨ ਪ੍ਰੋਬਲਮਸ ਜਿਵੇਂ ਪਿੰਪਲਸ ਹੁੰਦੇ ਆ, ਉਹਨਾਂ ਨੂੰ ਗ੍ਰੀਨ ਟੀ ਦੀ ਵਰਤੋਂ ਰੂਟੀਨ ਦੇ ਵਿੱਚ ਜੇ ਅਸੀਂ ਕਰਨੀ ਸ਼ੁਰੂ ਕਰ ਦਿੰਦੇ ਹਾਂ ਤਾਂ ਇਹ ਠੀਕ ਕਰ ਦਿੰਦੀ ਹੈ। ਸੋ ਇਹ ਇਹਦੀ ਵਰਤੋਂ ਵੀ ਜਿਹੜੀ ਆ, ਇਹ ਬਹੁਤ ਈਜ਼ੀਲੀ ਅਵੇਲੇਬਲ ਚੀਜ਼ਾਂ ਨੇ, ਇਹਨਾਂ ਨੂੰ ਅਸੀਂ ਵਰਤ ਸਕਦੇ ਹਾਂ। ਇਸ ਤੋਂ ਬਿਨਾਂ ਆਖਰੀ ਜਿਹੜੀ ਚੀਜ਼ ਹੈਗੀ ਆ, ਉਹ ਹੈਗੀਆਂ ਨੇ ਸਟ੍ਰਾਬੇਰੀ, ਬਲੂਬੇਰੀਜ਼। ਬੈਰੀਜ਼ ਦੀ ਵਰਤੋਂ ਜਿਹੜੀ ਹੈ ਇਹ ਕਰਨੀ ਸ਼ੁਰੂ ਕਰ ਦਿਓ। ਆਮ ਤੌਰ ਤੇ ਮਾਰਕੀਟ ਦੇ ਵਿੱਚ ਮਿਲ ਜਾਂਦੀਆਂ, ਬਹੁਤ ਈਜ਼ੀਲੀ ਅਵੇਲੇਬਲ ਨੇ, ਕੋਈ ਇੰਨੀਆਂ ਬਹੁਤੀਆਂ ਮਹਿੰਗੀਆਂ ਵੀ ਨਹੀਂ ਕਿ ਸਾਡੇ ਬਜਟ ਤੋਂ ਹੀ ਬਾਹਰ ਨੇ। ਇਹਨਾਂ ਦੀ ਵਰਤੋਂ ਜਿਹੜੀ ਹੈ ਇਹ ਜ਼ਰੂਰ ਕਰੋ, ਕਿਉਂਕਿ ਇਹ ਵੀ ਸਾਡੇ ਸਕਿਨ ਦੇ ਲਈ, ਸਾਡੀ ਬਾਡੀ ਦੇ ਲਈ ਬਹੁਤ ਚੰਗੀਆਂ ਨੇ। ਐਂਟੀਬਾਇਓਟਿਕ ਹੁੰਦੇ ਨੇ ਇਹਨਾਂ ਦੇ ਵਿੱਚ। ਜਿਹੜੇ ਫਰੂਟਸ ਹੈ ਨਾ, ਇਹ ਸਾਡੀ ਵੈਸੇ ਵੀ ਸਰੀਰ ਦੇ ਲਈ ਬਹੁਤ ਚੰਗੇ ਨੇ। ਸੋ ਜਿਹੜੀਆਂ ਬੈਰੀਜ਼ ਨੇ, ਚਾਹੇ ਬਲੂਬੇਰੀ ਹੈ ਚਾਹੇ ਸਟ੍ਰਾਬੇਰੀ ਹੈ, ਇਹ ਐਂਟੀ ਆਕਸੀਡੈਂਟਸ ਇਹਨਾਂ ਦੇ ਵਿੱਚ ਹੁੰਦੇ ਹੈ, ਐਂਟੀ ਏਜਿੰਗ ਪ੍ਰੋਪਰਟੀਜ਼ ਇਹਨਾਂ ਦੇ ਵਿੱਚ ਹੁੰਦੀਆਂ ਨੇ, ਤੁਹਾਡੀ ਸਕਿਨ ਦੇ ਉੱਤੇ ਵਧਦੇ ਪ੍ਰਭਾਵ ਨੂੰ ਇਹ ਰੋਕ ਦਿੰਦੀਆਂ। ਜੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦੀ ਵਰਤੋਂ ਕਰੋਗੇ ਨਾ, ਤੁਸੀਂ ਦੇਖੋਗੇ ਕਿ ਤੁਸੀਂ ਦੇਖੋ, ਅਸੀਂ ਉਮਰ ਦੇ ਨਾਲ ਬੁੱਢੇ ਹੋਣਾ ਹੀ ਹੈ, ਇਹ ਇੱਕ ਪ੍ਰੋਸੈਸ ਹੈ, ਇਸ ਪ੍ਰੋਸੈਸ ਦੇ ਵਿੱਚੋਂ ਅਸੀਂ ਸਾਰਿਆਂ ਨੇ ਨਿਕਲਣਾ, ਠੀਕ ਹੈ, ਤਾਂ ਉਹ ਤਾਂ ਹੋਣਾ ਹੀ ਹੈ। ਪਰ ਉਮਰ ਤੋਂ ਪਹਿਲਾਂ ਹੀ ਜਿਹੜਾ ਸਾਡੇ ਤੇ ਬੁਢਾਪਾ ਆ ਰਿਹਾ, ਸਾਨੂੰ ਥਕਾਵਟ ਹੋ ਰਹੀ ਹੈ, ਜੇ ਅਸੀਂ ਆਪਣੀ ਡਾਈਟ ਸੁਧਾਰ ਲਾਂਗੇ ਨਾ, ਤਾਂ ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ, ਤੇ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਹੁਣ ਇੱਥੇ ਹੀ ਮੁੱਕਦਾ। ਹੁਣ ਦਿਓ ਇਜਾਜ਼ਤ।